ਚੰਨਾ ਉਹ ਸਾਰੇ ਚੰਨ ਨੂੰ ਅਦਕ ਆਖਦੇ ਹਨ ਅਦਕ ਦੂਜ ਤੇ ਚੰਦ ਦੀ ਨਿਯਾਈ ਇੱਕਲ ਮਾਤਰਾ ਹੈ ਜਿਵੇਂ ਜੋ ਦੂਜ ਦਾ ਚੰਦ ਨਿਕਲਦਾ ਹੈ ਜੋ ਉਸ ਦਾ ਰੂਪ ਹੁੰਦਾ ਹੈ ਉਸ ਨੂੰ ਅਦਕ ਆਖਦੇ ਹਨ ਅਦਕ ਇਹ ਮਾਤਰਾ ਦੁੱਤ ਦਾ ਕੰਮ ਦਿੰਦੀ ਹੈ ਲੋਟਦਾ ਭਾਵ ਕੇ ਜਿਸ ਅੱਖਰ ਦੇ ਉੱਤੇ ਇਹ ਮਾਤਰਾ ਲੱਗੀ ਹੋਵੇ ਉਸ ਤੋਂ ਅਗਲਾ ਅੱਖਰ ਭਾਰਾ ਹੋ ਜਾਂਦਾ ਹੈ ਜਿਸ ਗੱਲ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ ਕਿ ਅੱਖਰ ਨੂੰ ਭਾਰੀ ਆਵਾਜ਼ ਦੇਣ ਦੇ ਲਈ ਅਦਕ ਦੀ ਵਰਤੋਂ ਕੀਤੀ ਜਾਂਦੀ ਹੈ ਅਦਕ ਨਿਸ਼ਾਨ ਜੋ ਨਵੀਨ ਪੰਜਾਬੀ ਦੇ ਵਿੱਚ ਇਸ ਚਿੰਨ੍ਹ ਦੀ ਵਰਤੋਂ ਖੁੱਲੇ ਰੂਪ ਵਿੱਚ ਕੀਤੀ ਗਈ ਹੈ ਪਾਵ ਚਿੱਤਰ ਚਿੰਨ੍ਹ ਨੂੰ ਆਮ ਵਰਤੋਂ ਵਿੱਚ ਲਿਆਦਾ ਗਿਆ ਹੈ ਪਰ ਸਾਹਿਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਸ ਚਿੰਨ੍ਹ ਦੀ ਵਰਤੋਂ ਨਹੀਂ ਕੀਤੀ ਗਈ ਪਰ ਇਸ ਚਿੰਨ੍ਹ ਨੂੰ ਵਰਤੋਂ ਵਿੱਚ ਜਦੋਂ ਅਸੀਂ ਸ਼ਬਦ ਉਚਾਰਨ ਕਰਦੇ ਹਾਂ ਕੁਝ ਉਸ ਸਮੇਂ ਇਸਦਾ ਪ੍ਰਯੋਗ ਕਰਨ ਦਾ ਪ੍ਰਧਾਨ ਹੈ ਭਾਵ ਉਹੋ ਇਹ ਸ਼ਬਦਾਂ ਦੇ ਨਾਲ ਇਸ ਆਦਿਕ ਨਿਸ਼ਾਨ ਦੀ ਵਰਤ ਕੀਤੀ ਜਾਂਦੀ ਹੈ ਅਤੇ ਦਸਮ ਗ੍ਰੰਥ ਸਾਹਿਬ ਵਿੱਚ ਇਹ ਚਿੰਨ ਤਨਤਰ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਪਣੀ ਬਾਣੀ ਦੇ ਵਿੱਚ ਵਰਤੋਂ ਦੇ ਵਿੱਚ ਜਾਂਦਾ ਹੈ ਪਰ ਇਸ ਚੀਨੇ ਨੂੰ ਬਹੁਤ ਹੀ ਥੋੜੀ ਵਰਤੋਂ ਦੇ ਵਿੱਚ ਵਰਤਿਆ ਗਿਆ ਹੈ ਆਓ ਸਭ ਤੋਂ ਪਹਿਲਾਂ ਜੋ ਨਵੀਨ ਪੰਜਾਬੀ ਭਾਸ਼ਾ ਦੇ ਵਿੱਚ ਅਦਤ ਅੱਖਰ ਨੂੰ ਵਰਤੋਂ ਵਿੱਚ ਜਾਂਦਾ ਗਿਆ ਹੈ ਉਹਨਾਂ ਸ਼ਬਦਾਂ ਬਾਰੇ ਜਾਣਕਾਰੀ ਲਈਏ ਉਹਨਾਂ ਕੁਝ ਸ਼ਬਦਾਂ ਬਾਰੇ ਜਾਣਕਾਰੀ ਲਈ ਜਿਵੇਂ ਰੱਬ ਕਿਤੇ ਰੱਬ ਨੂੰਾਰੇ ਨੂੰ ਉਤੇ ਅਦਕ ਬੱਬਾ ਰੱਬ ਦੇ ਨਬੀਨ ਪੰਜਾਬੀ ਵਿੱਚ ਅਦਕ ਦੀ ਵਾਕਤ ਕੀਤੀ ਗਈ ਹੈ ਜਿਵੇਂ ਮਿੱਤਰ ਪੁੱਤਰ ਸਰਬਤ ਅੱਖ ਆਦਰ ਸਾਨੂੰ ਬਹੁਤ سارے ਸ਼ਬਦ ਮਿਲਣਗੇ ਜਿਨ੍ਹਾਂ ਵਿੱਚ ਆਧਤਪਦੀ ਆਮ ਵਰਤੋਂ ਕੀਤੀ ਗਈ ਹੈ ਇਸ ਆਧਤ ਵਾਲੇ ਨਿਸ਼ਾਨ ਦੀ ਆਮ ਵਰਤੋਂ ਸਾਨੂੰ ਨਵੀਨ ਪੰਜਾਬੀ ਭਾਸ਼ਾ ਵਿੱਚ ਆਲ ਦੇਖਣ ਨੂੰ ਜਾਂ ਆਮ ਵਰਤੋਂ ਵਿੱਚ ਇਸ ਨਿਸ਼ਾਨ ਨੂੰ ਲਿਆਦਾ ਗਿਆ ਹੈ ਆਪਰ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਇਹ ਨਿਸ਼ਾਨ ਪਾਤੋ ਵਿੱਚ ਨਹੀਂ ਜਾਂਦਾ ਪਿਆ ਪਰ ਅੱਖਰ ਦੇ ਪ੍ਰਯੋਗ ਦੇ ਵਿੱਚ ਪਾਉਂਦਾ ਹੈ ਉਹਨਾਂ ਬਾਰੇ ਜਾਣਕਾਰੀ ਲਈਏ ਜਿਵੇਂ ਕਿ ਅਸੀਂ ਜਦੋਂ ਮੂਲ ਮੰਤਰ ਉਚਾਰਦੇ ਹਾਂ ਤਾਂ ਆਦ ਸਚ ਜੁਗਾਦ ਸਚ ਇੱਥੇ ਅਸੀਂ ਸਸੇ ਨੂੰ ਉੱਤੇ ਆਦਕ ਚਚਾ ਸੋ ਇਸ ਆਦਕ ਨਿਸ਼ਾਨ ਦੀ ਵਰਤੋਂ ਕਰਦੇ ਹਾਂ ਇਹ ਅਸੀਂ ਆਦਕ ਨਿਸ਼ਾਨ ਦੀ ਵਰਤੋਂ ਨਾ ਕਰੀਏ ਤਾਂ ਇਸ ਦਾ ਉਚਾਰਨ ਇਸ ਪ੍ਰਕਾਰ ਬਣੇਗਾ ਆਦ ਸਚ ਤਾਂ ਇਸ ਅੱਖਰ ਨੂੰ ਅਸੀਂ ਭੁੱਲ ਕੇ ਨਹੀਂ ਭੁੱਲ ਸਕਾਂਗੇ ਤਾਂ ਇਹ ਜੋ ਸ਼ਬਦ ਹੈ ਇਹ ਤਾ ਇਹ ਸ਼ਬਦ ਮੁਕਤਾ ਤਖਵਾਏਗਾ ਪਾਪ ਮੁਕਤਾ ਰੂਪ ਵਿੱਚ ਉਚਾਰਨ ਹੋਵੇਗਾ ਜਿਵੇਂ ਸਸਾ ਮੁਕਤਾ ਸ ਚਚਾ ਮੁਕਤਾ ਚ ਸਚ ਤਾਂ ਅਸੀਂ ਇਸ ਨੂੰ ਇਸ ਤਰ੍ਹਾਂ ਨਹੀਂ ਉਚਾਰਦੇ ਆਦ ਸਚ ਜੁਗਾਦ ਸਚ ਪਾਪ ਇਹ ਉਚਾਰਨ ਦਾ ਸਹੀ ਰੂਪ ਵਿੱਚ ਨਹੀਂ ਹੋਵੇਗਾ ਇਸ ਨੂੰ ਸਹੀ ਉਚਾਰਨ ਰੂਪ ਵਿੱਚ ਕਿਹਾਉਣ ਲਈ ਅਦਕ ਵਾਲੇ ਨਿਸ਼ਾਨ ਦਾ ਪ੍ਰਯੋਗ ਕੀਤਾ ਜਾਂਦਾ ਹੈ ਜਰ ਭਾਵ ਅਦਕ ਵਾਲੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ ਆਦ ਸੱਚ ਜੁਗਾਦ ਸੱਚ ਇਹ ਬੋਲਣ ਵੇਲੇ ਵੀ ਇਸ ਦਾ ਸਰਲ ਉਚਾਰਨ ਹੁੰਦਾ ਹੈ ਤੇ ਸੁਣਨ ਲੱਗਿਆ ਵੀ ਸਹੀ ਸੁਣਾਈ ਦਿੰਦਾ ਹੈ ਭਾਵ ਇਸ ਦਾ ਸਹੀ ਉਚਾਰਨ ਹੁੰਦਾ ਹੈ ਜਿਵੇਂ ਕਿ ਅਗਲੀ ਸੰਕਤੀ ਪਦਕ ਨਿਸ਼ਾਨ ਵਾਲੀ ਆਉਂਦੀ ਹੈ ਔਰ ਦੁਨੀਆ ਸਭ ਧਰਮ ਭੁਲਾ ਦੇ ਮਨ RAM ਰਸਾਇਣ ਮਾਤਾ ਔਰ ਦੁਨੀਆ ਸਭ ਧਰਮ ਭੁਲਾ ਦੇ ਮਨ RAM ਰਸਾਇਣ ਬਖਤਾ ਇੱਥੇ ਜੋ ਮੰਮੇ ਨੂੰ ਕੰਨਾ ਸੱਤੇ ਨੂੰ ਕੰਨਾ ਮਾਤਾ ਇੱਥੇ ਇਸ ਨੂੰ ਆਮ ਮਾਤਾ ਨਹੀਂ ਉਚਾਰਨਾ ਜੋ ਇਸ ਦਾ ਸਹੀ ਉਚਾਰਨ ਹੈ ਇੱਥੇ ਮੰਮੇ ਨੂੰ ਕੰਨਾ ਉੱਤੇ ਆਦਿਕ ਮਾਤਾ ਥੋੜਾ ਜਿਹਾ ਵਜਨ ਦੇ ਕੇ ਉਚਾਰਨਾ ਇਸ ਦਾ ਸਹੀ ਉਚਾਰਨ ਹੋਵੇਗਾ ਕਿਉਂਕਿ ਜੇ ਅਸੀਂ ਇਸ ਨੂੰ ਮਾਤਾ ਆਖਾਂਗੇ ਤਾਂ ਇਸ ਦਾ ਅਰਥ ਜੋ ਇਸਾ ਪੰਕਤੀ ਦਾ ਅਰਥ ਵੀ ਗੰਤ ਉਚਾਰਨ ਹੋਵੇਗਾ ਸੋ ਇਸਾ ਪੰਕਤੀ ਦੇ ਅਰਥ ਨੂੰ ਸਪਸ਼ਟ ਰੂਪ ਦੇ ਵਿੱਚ ਦੇਖਣ ਦੇ ਲਈ ਇਸ ਪੰਕਤੀ ਦਾ ਜੋ ਅਰਥ ਨਿਕਲਦਾ ਹੈ ਉਸ ਨੂੰ ਸਹੀ ਰੂਪ ਦੇ ਵਿੱਚ ਲਈ ਜੋ ਮੰਮੇ ਨੂੰ ਪੰਨਾ ਪੁੱਤੇ ਆਦਿਕ ਸੱਤੇ ਨੂੰ ਪੰਨਾ ਮਾਤਾ ਲਾਣਾ ਬਹੁਤ ਜ਼ਰੂਰੀ ਹੈ ਤਾਂ ਹੀ ਅਸੀਂ ਇਸ ਪੰਤੇ ਦੇ ਸਹੀ ਅਰਥ ਨੂੰ ਪਛਾਣ ਸਕਦੇ ਹਾਂ ਆਓ ਇੱਕ ਵਾਰ ਫਿਰ ਤੋਂ ਉਚਾਰਨ ਕਰੀਏ ਔਰ ਗੁਣੀ ਸਭ ਭਰਮ ਭੁਲਾਨੀ ਮਨ ਰਾਗ ਰਸਾਇਣ ਮਾਤਾ ਸੋ ਆਦਿਕ ਜੋ ਭਾਈ ਗੁਰਦਾਸ ਜੀਆ ਕੁਝ 12 ਦੇ ਵਿੱਚ ਵੀ ਵਰਤੋਂ ਵਿੱਚ ਆਉਂਦਾ ਹੈ ਭਾਈ ਗੁਰਦਾਸ ਜੀ ਨੇ ਵੀ ਫਤਕ ਦੀ ਵਰਤੋਂ ਨਹੀਂ ਕੀਤੀ ਪਰ ਜੋ ਉਹਨਾਂ ਨੇ ਆਪਣੀਆਂ ਬਾਹਾਂ ਜੀ ਚੀਆਂ ਨੇ ਉਹਨਾਂ ਦੇ ਵਿੱਚ ਫਤਕ ਲਈ ਤਾਂ ਆਉਂਦਾ ਵੀ ਵਿਧਾਨ ਹੈ ਆਓ ਭਾਈ ਗੁਰਦਾਸ ਜੀ ਦੀਆਂ ਕੁਝ ਬਾਹਾਂ ਵਾਲੇ ਜਾਣੀਏ ਸਤਗੁਰ ਸੱਚਾ ਨਾਉ ਗੁਰਮੁਖ ਜਾਣੀਆ ਸਤਗੁਰ ਸੱਚਾ ਨਾਉ ਗੁਰਮੁਖ ਜਾਣੀਆ ਜਿੱਥੇ ਜੋ ਸਤਗੁਰ ਸੱਚਾ ਇੱਥੇ ਸੱਸੇ ਨੂੰ ਅਦਕ ਨਹੀਂ ਲੱਗਿਆ ਹੋਇਆ ਇੱਥੇ ਸਿਰਫ ਸੱਸਾ ਅੱਛੇ ਨੂੰ ਕੰਲਾ ਜੇ ਅਸੀਂ ਇਸ ਨੂੰ ਬਿਨਾਂ ਅਦਕ ਤੋਂ ਪੜੀਏ ਤਾਂ ਸਤਗੁਰ ਸੱਚਾ ਇਸ ਤਰ੍ਹਾਂ ਉਚਾਰਨ ਹੋਵੇਗਾ ਪਰ ਇਸ ਨੂੰ ਅਧਿਕ ਦੇ ਨਾਲ ਇਸ ਤਰ੍ਹਾਂ ਸਹੀ ਉਚਾਰਨ ਹੋਵੇਗਾ ਜਿਵੇਂ ਸਤਗੁਰ ਸੱਚਾ ਗਾਓ ਸੋ ਇਸ ਤਰ੍ਹਾਂ ਸ ਸੇ ਨੂੰ ਤੇ ਅਧਿਕ ਚ ਚੇ ਨੂੰ ਹਨਰਾ ਇਸਦਾ ਸਹੀ ਉਚਾਰਨ ਪਰਦਾ ਹੈ ਸੱਚਾ ਇਸ ਨੂੰ ਅਸੀਂ ਸੱਚਾ ਨਹੀਂ ਉਚਾਰਨ ਕਰਨਾ ਇਹ ਇਸ ਤਰ੍ਹਾਂ ਗਲਤ ਉਚਾਰਨ ਹੈ ਇਤੇ ਸੱਤ ਸੱਇ ਨੂੰ ਕੋਈ ਆਦਰ ਚੱਟੇ ਨੂੰ ਕਰਨਾ ਸੱਚਾ ਇਸ ਦਾ ਸਹੀ ਉਚਾਰਨ ਬਣਦਾ ਹੈ ਹਉ ਭਾਈ ਗੁਰਦਾਰਾ ਜੀ ਦੀ ਅਗਲੀ ਤੁਕ ਜਿਸ ਵਿੱਚ ਅਦਤ ਨੂੰ ਸ਼ਬਦ ਉਚਾਰਨ ਸਮੇਂ ਵਰਯੋਗ ਵਿੱਚ ਆਉਂਦਾ ਹੈ ਆ ਉਸ ਸੰਪਤੀ ਬਾਰੇ ਵੀ ਜਾਣਕਾਰੀ ਲਈ ਇਹ ਇੱਥੇ ਸਭ ਤੋਂ ਪਹਿਲਾਂ ਪੰਥ ਗੁਰਦਾਸ ਜੀ ਨੇ ਕਪਿਤ ਇੱਥੇ ਕੱਕਾ ਬੱਬੇ ਨੂੰ ਸਿਹਾਰੀ ਤੱਤਾ ਕਪਿਤ ਲਿਖਿਆ ਹੋਇਆ ਹੈ ਇੱਥੇ ਵੀ ਅਸੀਂ ਆਦਤ ਦਾ ਪ੍ਰਯੋਗ ਕਰਨਾ ਹੈ ਕਪਿਤ ਸੋ ਇੱਥੇ ਵੀ ਇਹ ਕਿਸ ਨੂੰ ਭਰਮਾ ਅਤੇ ਸਪਸ਼ਟ ਰੂਪ ਦੇ ਵਿੱਚ ਅਦਤ ਸਮੇਤ ਉਚਾਰਨ ਜਿਸ ਦਾ ਸਹੀ ਉਚਾਰਨ ਕਰਦਾ ਹੈ ਸਭ ਤੋਂ ਸਤਾਂ ਬੱਲੇ ਨੂੰ ਸਿਹਾਰੀ ਉੱਤੇ ਅਦਤ ਤਸਾ ਕਵਿਤਰ ਜੋ ਜੋ ਉਹਨਾਂ ਤੋਂ ਕ ਸ਼ੁਰੂ ਹੁੰਦੀ ਹੈ ਉਹ ਹੈ ਦਾਸਨ ਦੇਖਤ ਹੀ ਸੋਧ ਕੀ ਨਾ ਸਦਰ ਰਹੀ ਦਾਰਸ਼ਨ ਦੇਖਤ ਹੀ ਸੁੱਧ ਕੀ ਨਾ ਸੁੱਧ ਰਹੀ ਇੱਤੇ ਵੀ ਜੋ ਸੱਸੇ ਨੂੰ ਔਕੜਨ ਸੱਦੇ ਨੂੰ ਸਿਹਾਰੀ ਸੁੱਧ ਇਹ ਬਹੁਤ ਹੀ ਹਲਕਾ ਸ਼ਬਦ ਉਚਾਰਨ ਹੁੰਦਾ ਹੈ ਜੇ ਅਸੀਂ ਇਸ ਨੂੰ ਸਹੀ ਉਚਾਰਨ ਦੇ ਵਿੱਚ ਲਿਆਉਣਾ ਹੈ ਤਾਂ ਸੱਸੇ ਦੇ ਪੌੜ ਉੱਤੇ ਅਦਿਕ ੱਤੇ ਨੂੰ ਸਿਹਾਰੀ ਇਸ ਤੇ ਵੀ ਆਦਤ ਲੱਗੇਗਾ ਸੋਧ ਸੋਧ ਦਰਸ਼ਨ ਦੇਖਤ ਹੀ ਸੋਧ ਕੀ ਨਾ ਸੋਧ ਰਹੀ ਜੋ ਇਤੇ ਵੀ ਸਸੇ ਨੂੰ ਉਤੇ ਅਦਕ ਸੋਧ ਕੀ ਨਾ ਸੋਧ ਰਹੀ ਇਸ ਦਾ ਸਹੀ ਉਚਾਰਨ ਪੈਂਦਾ ਹੈ ਸਸੇ ਨੂੰ ਉਤੇ ਅਦਕ ਲੱਗੇਗੀ ਸਿਰਫ ਆਦਤ ਪੰਕਤੀ ਦੇ ਲਿਖਣ ਸਮੇ ਵਕਤੋ ਵਿੱਚ ਨਹੀਂ ਆਉਂਦੀ ਪਰ ਪੰਕਤੀ ਦੇ ਉਚਾਰਨ ਸਮੇ ਅਧਕ ਜੋ ਹੈ ਉਹ ਵਕਤੋ ਵਿੱਚ ਆਉਂਦੀ ਹੈ ਇਸ ਗੱਲ ਦਾ ਹਮੇਸ਼ਾ ਹੀ ਆਪ ਜੀ ਨੇ ਧਿਆਨ ਰੱਖਣਾ ਹੈ ਜਦੋਂ ਵੀ ਆਪ ਜੀ ਬਾਣੀ ਪੜੋ ਉਦੋਂ ਸਿਰਫ ਇਹ ਜੋ ਅਧਕ ਚਿੰਨ ਹੈ ਇਹ ਸਿਰਫ ਬਾਣੀ ਨੂੰ ਪੜਨ ਦੇ ਲਈ ਹੀ ਵਕਤੋਂ ਵਿੱਚ ਆਉਂਦਾ ਹੈ ਬਾਣੀ ਨੂੰ ਲਿਖਣ ਸਮੇਂ ਵਕਤੋਂ ਵਿੱਚ ਨਹੀਂ ਆਉਂਦਾ ਆਹ ਇਸ ਤਰ੍ਹਾਂ ਤੇ ਹੁਣ ਪੂਰੀ ਪੰਕਤੀ ਬੜੀਏ ਦਾਰਸਨਾਂ ਦੇਖਤਹੀ ਸਤ ਕੀ ਨਾ ਸਤ ਰਹੀ ਬੁੱਧ ਕੀ ਨਾ ਬੁੱਧ ਰਹੀ ਮਤ ਮੈਨਾ ਮਤ ਹੇਤੇ ਵੱਦਨ ਉਮੀ ਉਤੇ ਅਦਿਕ ਸਮੇਤ ਉਚਾਰਨਾ ਹੈ ਵੱਦ ਕੀ ਦਾ ਉੱਦ ਰਹੀ ਤੇ ਮਤ ਮੈਨਾ ਮਤ ਹੈ ਇਸ ਦਾ ਸਹੀ ਉਚਾਰਨ ਹੈ ਇਥੇ ਵੀ ਮੰਮੀ ਨੂੰ ਉਤੇ ਅਦਿਕ ਨਾਲ ਇਹ ਜੋ ਸ਼ਬਦ ਹੈ ਉਚਾਰਨਾ ਹੈ ਇਸ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ ਇਹ ਜੋ ਭਗਤੀ ਆਪ ਜੀ ਨੇ ਹੁਣ ਆਦਿਕ ਸਮੇਤ ਉਚਾਰਨ ਕੀਤੀ ਹੈ ਇਹ ਪੰਕਤੀ ਭਾਈ ਗੁਰਦਾਸ ਜੀ ਦੀ ਕਵਿਤ ਸਵਈਏ ਵਿੱਚ ਉਚਾਰਨ ਕੀਤੀ ਹੋਈ ਹੈ ਸੋ ਆਹ ਹੋਰ ਦਸਮ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਮਹਾਰਾਜ ਨੇ ਜੋ ਆਦਤੀ ਬਖਤੂ ਕੀਤੀ ਗਈ ਹੈ ਉਸ ਪੰਕਤੀ ਬਾਰੇ ਵੀ ਜਾਣਕਾਰੀ ਲਈਏ ਆਚਲ ਮੂਰਤ ਅਨਭੋ ਪਰਕਾਸ਼ ਮਤੋਜ ਕੀਜਾ ਇੱਥੇ ਵੀ ਜੋ ਕੀਜਾ ਸ਼ਬਦ ਜੀ ਮਹਾਰਾਜ ਨੇ ਉਚਾਰਨ ਕੀਤਾ ਹੈ ਉਸ ਉੱਤੇ ਵੀ ਮਹਾਰਾਜ ਨੇ ਇੱਥੇ ਸਪਸ਼ਟ ਰੂਪ ਦੇ ਵਿੱਚ ਪਾਠ ਦੇਈ ਵਰਤੂ ਸਿਰਫ ਦਸਮ ਗ੍ਰੰਥ ਸਾਹਿਬ ਜੀ ਵਿੱਚ ਕੁਝ ਪੰਕਤੀਆਂ ਉਚਾਰਨ ਸਮੇਂ ਕੁਝ ਪੰਕਤੀਆਂ ਉਚਾਰਨ ਸਮੇਂ ਭਗਤੋ ਵਿੱਚ ਹਿਆਦਾ ਗਿਆ ਹੈ ਸਿਰਫ ਦਸਮ ਬਾਣੀ ਦੇ ਵਿੱਚ ਹੀ ਸਾਨੂੰ ਅਦਕ ਜੋ ਮਹਾਰਾਜ ਨੇ ਬਾਣੀ ਉਚਾਰੀ ਹੈ ਉਹ ਲਿਖਣ ਸਮੇਂ ਫਤਕ ਵਿਚੰディア ਹਵਦਾ ਗਿਆ ਹੈ ਬਾਕੀ ਹੋਰ ਬਾਣੀਆਂ ਜੋ ਸਾਬ ਸ੍ਰੀ ਗੁਰੂ ਧੰਤਨਾਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਣੀਆਂ ਨੇ ਉਹਨਾਂ ਦੇ ਵਿੱਚ ਲਿਖਣ ਸਮੇਂ ਫਤਕ ਦੀ ਵਰਤੋਂ ਨਹੀਂ ਕੀਤੀ ਗਈ ਸਿਰਫ ਦਸਮ ਬਾਣੀ ਦੇ ਵਿੱਚ ਹੀ ਫਤਕ ਦੀ ਨਾ ਮਾਤਰ ਵਰਤੋਂ ਕੀਤੀ ਗਈ ਹੈ। ਔਰ ਇੱਕ ਵਾਰ ਫਿਰ ਤੋਂ ਬਾਣੀ ਇਸ ਜੋ ਭਗਤੀ ਹੈ ਅਦਿਤਿ ਵਾਲੀ ਉਸ ਦਾ ਉਚਾਰਨ ਕਰੀਏ। ਆਚਲ ਮੂਰਤ ਅਨਪੋਪਰਕਾਸ ਅਮਤੋਜ ਕਿੰਜਾ ਇਥੇ ਜੋ 에ੜਾ ਚੱਚਾ ਲੱਲਾਏ ਇਸੇ ਉੱਤੇ ਮੁਕਤਾ ਰੂਪ ਵਿੱਚ ਲਿਖਿਆ ਹੋਇਆ ਹੈ ਪਰ ਇਸ ਨੂੰ ਸਪਸ਼ਟ ਉਚਾਰਨ ਕਰਨ ਦੇ ਲਈ ਵੀ ਇੱਥੇ ਐੜੇ ਉੱਤੇ ਅਦਕ ਇੱਥੇ ਵੀ ਐੜਾ ਚੱਚੇ ਨੂੰ ਉੱਤੇ ਅਦਕ ਲੱਲਾ ਇਸ ਦਾ ਸਹੀ ਉਚਾਰਨ ਹੈ ਅਚਲ ਸੋ ਇਸ ਨੂੰ ਜੋ ਬਾਣੀ ਦੇ ਵਿੱਚ ਜੋ ਲਿਖਨ ਰੂਪ ਦੇ ਵਿੱਚ ਹੈ ਇਹ ਮੁਤੇ ਰੂਪ ਵਿੱਚ ਲਿਖਿਆ ਹੋਇਆ ਹੈ ਆਪ ਜੀ ਨੂੰ ਜੋ ਬਾਣੀ ਦੇ ਵਿੱਚ ਉਚਾਰਨਾ ਹੈ ਇਹ ਆਪ ਜੀ ਨੂੰ ਜਦੋਂ ਅੱਗੇ ਅਸੀਂ ਬਾਣੀ ਦੀ ਸੰਥਿਆ ਸ਼ੁਰੂ ਕਰਾਂਗੇ ਆਪ ਜੀ ਨੂੰ ਸਮੇਂ-ਸਮੇਂ 'ਤੇ ਜੋ ਪਉੜੀਆਂ ਪਾਦਕ ਸਮੇਤ ਉਚਾਰਨੀਆਂ ਹਨ ਉਨ੍ਹਾਂ ਬਾਰੇ ਵੀ ਜਾਣਕਾਰੀ ਸਪਸ਼ਟ ਰੂਪ ਵਿੱਚ ਦਿੱਤੀ ਜਾਵੇਗੀ ਇੱਥੇ ਸਿਰਫ ਆਪ ਜੀ ਨੂੰ ਅਦਕ ਵਾਲੇ ਚਿੰਨ੍ਹ ਵਾਰੇ ਹੀ ਜਾਣਕਾਰੀ ਦਿੱਤੀ ਜਾ ਰਹੀ ਹੈ ਬਾਕੀ ਜੋ ਅਧਿਕਤਾ ਗੁਰਬਾਣੀ ਦੇ ਵਿੱਚ ਅੱਗੇ ਇੱਥੇ-ਕਿੱਥੇ ਬਤੋ ਕਰਨੇ ਹਨ ਉਸ ਬਾਰੇ ਆਪ ਵੀਰੋ ਅੱਗੇ ਜਦੋਂ ਗੁਰਬਾਣੀ ਦੀ ਸੱਖਿਆ ਆਪਾਂ ਸ਼ੁਰੂ ਕਰਾਂਗੇ ਉਸ ਵਿੱਚ ਸਪਸ਼ਟ ਰੂਪ ਵਿੱਚ ਜਾਣਕਾਰੀ ਦਿੱਤੀ ਜਾਵੇਗੀ ਔਰ ਇੱਕ ਵਾਰ ਫਿਰ ਇਸ ਪੰਕਤੀ ਨੂੰ ਉਚਾਰਨ ਕਰਿਏ ਅਚਲ ਮੂਰਤ ਅਨਪੋਹ ਪ੍ਰਕਾਸ਼ ਅਮਤੋਜ ਚੀਚਾ ਇੱਥੇ ਅੜਾ ਚੱਜੇ ਨੂੰ ਉੱਤੇ ਅਦਕ ਲੱਲਾ ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਤੋਜ ਕਿਹਚਾ ਇੱਥੇ ਕੱਫਾ ਬਾਜ ਨੂੰ ਸਾਰੇ ਉੱਤੇ ਅਦਕ ਚੱਜੇ ਨੂੰ ਦਲਾ ਕਹੀਜਾ ਇੱਥੇ ਜੋ ਅਦਕ ਹੈ ਇੱਥੇ ਸਪਸ਼ਟ ਰੂਪ ਦੇ ਵਿੱਚ ਮਹਾਰਾਜ ਨੇ ਪਦਕ ਦੀ ਵਰਤੋਂ ਕੀਤੀ ਗਈ ਹੈ ਪਰ ਇਸ ਤੋਂ ਪਹਿਲਾਂ ਜੋ ਅਚਲ ਇੱਥੇ ਅਦਕ ਦੀ ਵਰਤੋਂ ਨਹੀਂ ਕੀਤੀ ਗਈ ਇੱਥੇ ਅਸੀਂ ਪਾਣੀ ਸਿਰਫ ਪੜਨ ਵੇਲੇ ਹੀ ਵਰਤੋਂ ਕਰਨੀ ਹੈ ਇਹਨਾਂ ਗੱਲਾਂ ਦਾ ਆਪ ਜੀ ਨੇ ਖਾਸ ਧਿਆਨ ਰੱਖਣਾ ਹੈ